ਉਹ ਠੀਕ ਹੈ।
ਹਾਂਜੀ, ਥੋੜ੍ਹਾ ਜਿਹਾ ਸਰ ਹੱਥ ਜਿਹਾ ਲਾ ਲਓ।
ਆਓ ਨਾਲ ਆਇਓ ਮੁੰਡਿਓ, ਆਇਓ ਇੱਧਰ ਆਇਓ।
ਜੋ ਅੱਜ ਅ, ਕਿਸ ਦੀ ਪ੍ਰਾਪਰਟੀ ਸੀਜ਼ ਕੀਤੀ ਗਈ ਹੈ ਤੇ ਕੀ ਕਿੰਨੇ ਰੁਪਈਆਂ ਦੀ ਇਹ ਪ੍ਰਾਪਰਟੀ ਸੀ?
ਸਾਡੇ ਜੀ ਮਾਨਯੋਗ Director General of Police Punjab ਵੱਲੋਂ ਦੇ ਦਿਸ਼ਾ ਨਿਰਦੇਸ਼ ਹੇਠ ਅ, ਸ਼੍ਰੀ ਭਾਗੀਰਥ ਮੀਨਾ ਜੀ ਆਈਪੀਐਸ ਐਸਐਸਪੀ ਮੁਕਤਸਰ ਸਾਹਿਬ ਦੇ ਹਦਾਇਤਾਂ ਅਨੁਸਾਰ ਵੱਖ-ਵੱਖ ਜਿੰਨੇ ਵੀ ਕਮਰਸ਼ੀਅਲ ਕੁਆਂਟੀਟੀ ਦੇ ਕੇਸ ਅ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿੱਚ ਦਰਜ ਹੋਏ ਹਨ, ਉਹਦੇ ਵਿੱਚ ਅਸੀਂ ਉਹਨਾਂ ਦੀਆਂ ਦੋਸ਼ੀਆਂ ਦੀ ਪ੍ਰਾਪਰਟੀਆਂ ਜਿਨ੍ਹਾਂ ਨੇ ਅ, ਨਸ਼ਾ ਵੇਚ-ਵੇਚ ਬਣਾਈਆਂ ਹਨ, ਉਹਨਾਂ ਨੂੰ ਵੈਰੀਫਾਈ ਕਰਕੇ ਤੇ ਉਹਨਾਂ ਦੇ ਅਸੀਂ ਕੇਸ ਤਿਆਰ ਕਰਕੇ ਪ੍ਰਾਪਰਟੀ ਫਰੀਜ਼ਿੰਗ ਦੇ, ਤਾਂ ਕਿ ਉਹ ਅਟੈਚ ਹੋ ਸਕਣ, ਕੁਰਕੀ ਹੋ ਸਕੇ ਉਹਨਾਂ ਦੀ, ਅਸੀਂ ਕੰਪੀਟੈਂਟ ਅਥਾਰਟੀ ਭੇਜੇ ਹੋਏ ਆ। ਜਿਸ ਉਪਰੰਤ ਅੱਜ ਸਾਨੂੰ ਇੱਕ ਬੜੀ ਇੱਕ ਅ, ਸਫਲਤਾ ਮਿਲੀ ਹੈ ਕਿ ਐਸਐਚਓ ਸਿਟੀ ਮਲੋਟ ਇੰਸਪੈਕਟਰ ਜਸਕਰਨਦੀਪ ਸਿੰਘ ਮੇਰੇ ਨਾਲ ਨੇ। ਇਹਨਾਂ ਨੇ ਇੱਕ ਕ੍ਰਿਸ਼ਨਾ ਰਾਣੀ ਨਾਮ ਦੀ ਦੋਸ਼ੀ ਹੈ, ਜਿਸ ਉਪ- ਜਿਸ ਦੇ ਉੱਪਰ ਕਈ ਐਨਡੀਪੀਐਸ ਦੇ ਮੁਕੱਦਮੇ ਦਰਜ ਹਨ, ਤੇ ਅਸੀਂ ਉਹਨਾਂ ਦੀ ਪ੍ਰਾਪਰਟੀ ਵੈਰੀਫਾਈ ਕਰਕੇ ਉਹਨਾਂ ਦੇ ਦੋ ਪੁੱਤ ਪੁੱਤਰਾਂ ਦੇ ਨਾਂ ਤੇ ਕਈ ਲੱਖਾਂ ਦੀ, ਅ, ਲਗਭਗ ਅਠੱਤਰ ਲੱਖ ਦੀ ਇਹ ਪ੍ਰਾਪਰਟੀ ਹੈ, ਜਿਹੜੀ ਕਿ ਅਸੀਂ ਅੱਜ ਉਹਨਾਂ ਤੇ ਫਰੀਜ਼ਿੰਗ ਆਰਡਰ ਚਿਪਕਾਉਣ ਆਏ ਹਾਂ ਤੇ ਨੋਟਿਸ ਸਰਵ ਕਰ ਦਿੱਤਾ ਗਿਆ ਉਹਨਾਂ ਨੂੰ।